ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਆਪਣੇ Sifat boutique ਤੇ। ਹੋਰ ਤੁਸੀਂ ਸਾਰੇ ਠੀਕ ਹੋਵੋਗੇ ਜੀ? ਅਸੀਂ ਵੀ ਠੀਕ ਠਾਕ ਹੈਗੇ। ਆਪਾਂ ਲੈ ਕੇ ਆਏ ਤੁਹਾਡੇ ਲਈ ਕਾਟਨ ਦੇ ਸੂਟ, ਤੇ ਆਪਣੇ ਸੂਟ ਹੈ ਜਿਹੜੇ ਪਿਓਰ ਕਾਟਨ ਦੇ ਹੋਣਗੇ। ਤੁਸੀਂ ਪੂਰੀ ਮਦਦ ਕਰਨੀ। ਆਪਾਂ ਜਿਹੜਾ ਲੈ ਕੇ ਆਏ ਜੀ ਅੱਜ ਸਟਾਕ ਤੁਹਾਡੇ ਲਈ ਸੂਟਾਂ ਦਾ, ਇਹ ਤੁਸੀਂ ਮੇਰਾ ਸਟਾਕ ਸਾਰਾ ਕਲੀਅਰ ਕਰਵਾਉਣਾ, ਜਲਦੀ ਤੋਂ ਜਲਦੀ ਕਰਵਾਉਣਾ ਹੈਗਾ। ਬਹੁਤ ਆਪਾਂ ਘੱਟ ਰੇਟ ਘੱਟ ਰੇਟ ਦੇ ਵਿੱਚ ਲੈ ਕੇ ਆਏ ਆ ਸੂਟ, ਸਾਰੀਆਂ ਭੈਣਾਂ ਦੇ ਬਜਟ 'ਚ ਆਉਣ ਵਾਲੇ ਸੂਟ ਹੈਗੇ। ਤੇ ਲੋ ਜੀ, ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਪਲੀਜ਼ ਜੇ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ ਜੀ। ਤੇ ਜਲਦੀ ਜਲਦੀ ਸਾਰੇ ਭੈਣਾਂ ਨੇ ਚੈਨਲ ਨੂੰ, ਕੋਈ ਵੀ ਨਵਾਂ ਆਇਆ ਆਪਣੀ ਵੀਡੀਓ ਤੇ ਦੇਖਣ, ਤੇ ਇਸ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਤੇ ਆਪਣੇ ਜਿਹੜੇ ਸਬਸਕ੍ਰਾਈਬਰ ਹੈ ਜੀ, ਹਜ਼ਾਰ ਸਬਸਕ੍ਰਾਈਬਰ ਆਪਣੇ ਪੂਰੇ ਹੋਣ ਵਾਲੇ ਆ, ਤੇ ਜਲਦੀ ਤੋਂ ਜਲਦੀ ਤੁਸੀਂ ਪੂਰੇ ਕਰ ਦਿਓ ਜੀ। ਲਓ ਜੀ, ਆਪਾਂ ਤੁਹਾਡਾ ਜ਼ਿਆਦਾ ਟਾਈਮ ਨਹੀਂ ਲੈਂਦੇ, ਤੇ ਇਸ ਕਰਕੇ ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ ਜੀ। ਪਹਿਲਾ ਕਲਰ ਦੇਖੋ, ਚੈੱਕ ਕਰੋ, ਬਹੁਤ ਹੀ ਸੋਹਣਾ ਫਲਾਵਰ ਹੈਗਾ, ਪ੍ਰਿੰਟ ਬਹੁਤ ਸੋਹਣਾ ਹੈਗਾ ਤੇ ਪਿਓਰ ਕਾਟਨ ਹੈ ਜੀ। ਲੈਸ ਲਾ ਕੇ ਆਪਾਂ ਡਿਜ਼ਾਈਨਰ ਪੀਸ ਨੂੰ ਤਿਆਰ ਕਰ ਸਕਦੇ ਹਾਂ। ਬੜਾ ਹੀ ਸੋਹਣਾ ਸੂਟ ਹੈਗਾ, ਠੀਕ ਹੈ ਜੀ। ਇਹਦੇ ਵਿੱਚ ਕਲਰ ਦੇਖੋ, ਤੇ ਇਹ ਆਪਣਾ ਪਿਓਰ ਕਾਟਨ ਹੈਗੀ। ਸਿਰਫ ਤੋਂ ਸਿਰਫ ਰੇਟ ਇਹਦਾ ਹੈਗਾ ਜੀ ਪੰਜ ਸੌ ਰੁਪਈਆ, ਠੀਕ ਹੈ ਜੀ। ਤੇ ਇਹਦੇ ਵਿੱਚ ਆਪਣੇ ਕੋਲੇ ਦੋ ਸੂਟ ਹੈਗੇ। ਕਾਫੀ ਸੂਟ ਸੀਗੇ ਇਹਦੇ ਵਿੱਚ ਆਪਣੇ ਕੋਲੇ, ਸਾਰੇ ਸੇਲ ਹੋ ਗਏ। ਇਹ ਆਪਾਂ ਸੇਲ ਪ੍ਰਾਈਸ ਦੇ ਵਿੱਚ ਹੀ ਕੱਢ ਰਹੇ ਹਾਂ। ਤੇ ਆਪਾਂ ਇਹਨਾਂ ਸੂਟਾਂ ਨੂੰ ਪਹਿਲਾਂ ਕਾਫੀ ਸਾਢੇ ਛੇ ਛੇ ਸੌ ਦੇ ਵਿੱਚ, ਆਪਾਂ ਹੁਣ ਇਸ ਕਰਕੇ ਲੈਸ ਲਾਈ ਹੋਈ ਹੈ। ਤੇ ਤੁਸੀਂ ਆਪਣੀ ਮਦਦ ਕਰਨੀ ਹੈ, ਸਟਾਕ ਹੈ ਜਿਹੜਾ ਕਲੀਅਰ ਕਰਵਾਉਣਾ ਹੈ ਜੀ, ਠੀਕ ਹੈ ਜੀ। ਇਹਦੇ ਵਿੱਚ ਦੋ ਪੀਸ ਰਹਿ ਗਏ, ਤੇ ਕੋਈ ਵੀ ਭੈਣ ਦੋ ਦੋ ਸੂਟ ਲੈਂਦੇ ਆ ਜੀ ਤਾਂ ਆਪਾਂ ਇਹਨਾਂ ਨੂੰ ਸ਼ਿਪਿੰਗ ਫ੍ਰੀ ਕਰ ਦਿਆਂਗੇ, ਠੀਕ ਹੈ ਜੀ। ਇੱਕ ਸੂਟ ਪੰਜ ਸੌ ਰੁਪਏ ਦਾ ਜੀ, ਤੇ ਬਹੁਤ ਸੋਹਣੇ ਰੇਟ ਪ੍ਰਾਈਜ਼ ਰੱਖਿਆ ਹੋਇਆ ਹੈਗਾ। ਤੇ ਇਹ ਵੀ ਪੰਜ ਸੌ ਦਾ ਸੂਟ ਹੈ। ਫਟਾਫਟ ਤੁਸੀਂ ਚੈੱਕ ਕਰਕੇ ਸੂਟ ਸਕਰੀਨਸ਼ਾਟ ਲੈ ਕੇ ਮੇਰੇ WhatsApp number ਤੇ ਤੁਸੀਂ ਮੈਨੂੰ ਭੇਜ ਸਕਦੇ ਹੋ, ਤੇ ਆਪਦੇ ਲਈ ਸੂਟ ਤੁਸੀਂ ਬੁੱਕ ਕਰ ਸਕਦੇ ਹੋ। ਦੇਖੋ ਜੀ, ਇਹ ਵੀ ਕਿੱਡਾ ਸੋਹਣਾ ਕਲਰ ਹੈਗਾ, ਤੇ ਇਹ ਆਪਣੇ ਕੋਲ ਇੱਕ ਰਹਿ ਗਿਆ ਜੀ। ਅਲੱਗ-ਅਲੱਗ ਤਰ੍ਹਾਂ ਦੇ ਤੁਹਾਨੂੰ ਮੈਂ ਦਿਖਾਊਂ ਸਾਰੇ ਸੂਟ ਜਿੰਨੇ ਵੀ ਹੋਣਗੇ ਪੰਜ ਸੌ ਰੁਪਏ ਦੇ ਰੇਟ ਵਿੱਚ ਹੋਣਗੇ। ਜੇ ਕੋਈ ਹੋਰ ਵੱਧ ਹੋਇਆ ਮੈਂ ਉਹ ਤੁਹਾਨੂੰ ਦੱਸ ਦੂੰ। ਲਓ ਜੀ, ਇਹ ਕਲਰ ਵੇਖ ਲਓ, ਇਹ ਵੀ ਪੰਜ ਸੌ ਦਾ। ਰੈੱਡ ਕਲਰ ਹੈ, ਬੜਾ ਹੀ ਪਿਆਰਾ ਜਿਹਾ ਕਲਰ ਹੈਗਾ ਤੇ ਬਹੁਤ ਹੀ ਜ਼ਿਆਦਾ ਸੋਹਣਾ ਪੀਸ ਹੈਗਾ। ਤੇ ਸਿਰਫ ਤੋਂ ਸਿਰਫ ਪੰਜ ਸੌ ਰੁਪਏ ਦਾ ਸੂਟ ਹੈ ਜੀ। ਤੁਸੀਂ ਜਲਦੀ ਜਲਦੀ ਬੁੱਕ ਕਰ ਲਓ ਜੀ, ਠੀਕ ਹੈ ਜੀ। ਇਹ ਵਾਲਾ ਹੋ ਗਿਆ ਜੀ, ਦੇਖੋ ਨਿੱਕਾ ਨਿੱਕਾ ਪ੍ਰਿੰਟ ਹੈਗਾ। ਆਪਾਂ ਤੁਹਾਨੂੰ ਪੂਰਾ ਖੋਲ ਕੇ ਦਿਖਾਉਣੇ ਆ। ਆਲ ਓਵਰ ਸੂਟ ਹੈ ਜੀ, ਬੜਾ ਹੀ ਪਿਆਰਾ ਸੋਹਣਾ ਜਿਹਾ ਕਲਰ ਹੈਗਾ, ਤੇ ਇਹ ਵੀ ਪੰਜ ਸੌ ਰੁਪਏ ਦਾ ਜੀ, ਠੀਕ ਹੈ ਜੀ।
ਲਓ ਜੀ, ਇਹਦੇ ਵਿੱਚ ਆਹ ਕਲਰ ਆ ਗਿਆ, ਇਹ ਵੀ ਤੁਸੀਂ ਦੇਖ ਸਕਦੇ ਹੋ। ਇਹ ਵੀ ਕਲਰ ਬਹੁਤ ਜ਼ਿਆਦਾ ਸੋਹਣਾ ਹੈ। ਸਾਰੇ ਹੀ ਬਹੁਤ ਸੋਹਣੇ ਸਿਲੈਕਟਡ ਜਿਹੇ ਪੀਸ ਹੈਗੇ। ਆਪਾਂ ਤਾਂ ਜੀ ਸਟਾਕ ਕਲੀਅਰ ਕਰਨਾ, ਇਸ ਕਰਕੇ ਆਪਾਂ ਲੈਸ ਤੇ ਲਾਤੇ ਸੂਟ। ਤੇ ਇਹ ਡਿਜ਼ਾਈਨਰ ਪੀਸ ਬਣ ਸਕਦੇ ਜੀ, ਇਹਨਾਂ ਨੂੰ ਆਪਾਂ ਲੈਸ ਲੂਸ ਲਾ ਕੇ ਤੇ ਬਹੁਤ ਸੋਹਣੇ ਡਿਜ਼ਾਈਨ ਹੋ ਤਿਆਰ ਹੋਊਗਾ ਸੂਟਾਂ ਦਾ। ਇਹ ਵੀ ਪੰਜ ਸੌ ਦਾ ਹੈਗਾ। ਲਓ ਜੀ, ਸਕਰੀਨਸ਼ਾਟ ਲੈਂਦੇ ਜਾਓ। ਆ ਗਿਆ ਰਾਣੀ ਕਲਰ ਜੀ, ਸਾਰਿਆਂ ਦਾ ਫੇਵਰੇਟ ਕਲਰ। ਲਓ ਭੈਣੋ, ਕਰੋ ਬੁੱਕ ਜਲਦੀ ਜਲਦੀ। ਵੇਖੋ, ਬਹੁਤ ਸੋਹਣਾ, ਪੂਰਾ ਪੰਜ ਮੀਟਰ ਕੱਪੜਾ ਹੈ ਜੀ ਇਹ ਤੇ ਪਿਓਰ ਕਾਟਨ ਹੈ, ਇੱਕ ਨੰਬਰ ਕੁਆਲਿਟੀ ਹੈ। ਤੁਸੀਂ ਇੱਕ ਵਾਰੀ ਬੁੱਕ ਕਰਕੇ ਆਪਦੇ ਕੋਲੇ ਸੂਟ ਨੂੰ ਮੰਗਵਾ ਕੇ ਵੇਖੋ ਤੇ ਤੁਸੀਂ ਯਾਦ ਕਰੋਗੇ ਵੀ ਕਿਸੇ ਬੁਟੀਕ ਤੋਂ ਸੂਟ ਲਏ ਸੀਗੇ। ਠੀਕ ਹੈ ਜੀ। ਇਹਦੇ ਵਿੱਚ ਆਪਾਂ ਤੁਹਾਨੂੰ ਕਲਰ ਦਿਖਾਉਣੇ ਆ। ਇਹ ਵੀ ਇੱਕ ਪੀਸ ਰਹਿ ਗਿਆ ਜੀ। ਇਹਦੇ ਵਿੱਚ ਆਹ ਕਲਰ ਆ ਗਿਆ, ਪ੍ਰਿੰਟ ਸੇਮ ਹੀ ਹੈ। ਇਹ ਨੇਵੀ ਦੇ ਵਿੱਚ ਆ ਗਿਆ, ਡਾਰਕ ਨੇਵੀ ਜਿਹਾ ਕਲਰ। ਹਾਂਜੀ, ਇਹ ਕਾਫੀ ਦੇ ਵਿੱਚ ਆ ਗਿਆ ਜੀ, ਕਾਫੀ ਕਲਰ ਹੈ, ਬਲੈਕ ਕਾਫੀ। ਲਓ ਜੀ, ਇਹ ਸਾਰੇ ਸੂਟ ਜਿਹੜੇ ਹੈਗੇ ਪੰਜ ਪੰਜ ਸੌ ਵਾਲੇ ਆ। ਤੁਸੀਂ ਜਲਦੀ ਜਲਦੀ ਬੁੱਕ ਕਰੋ ਜੀ। ਬਹੁਤ ਸੋਹਣੀ ਕੁਆਲਿਟੀ ਹੈ। ਲਓ ਜੀ, ਰਾਣੀ ਸ਼ੇਡ ਕਲਰ ਤੁਸੀਂ ਚੈੱਕ ਕਰੋ ਕਿੱਡਾ ਸੋਹਣਾ। ਇੱਕ ਤੋਂ ਇੱਕ ਸੋਹਣੇ ਆ ਜੀ ਸਾਰੇ। ਤੁਹਾਨੂੰ ਪਤਾ ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਪੰਜ ਸੌ ਦਾ ਆਉਂਦਾ ਵੀ ਕੀ ਹੈਗਾ, ਇਹ ਤਾਂ ਤੁਹਾਨੂੰ ਫ੍ਰੀ ਵਾਂਗੂ ਮਿਲ ਮਿਲ ਰਹੇ ਹੈ। ਤੁਸੀਂ ਬੇਫਿਕਰ ਹੋ ਕੇ ਤੇ ਆਰਡਰ ਕਰ ਸਕਦੇ ਹੋ। ਲਓ ਜੀ, ਦੇਖੋ, ਆਹ ਰੈੱਡ ਕਲਰ ਬਹੁਤ ਹੀ ਪਿਆਰਾ ਕਲਰ ਹੈਗਾ। ਸਾਰੇ ਸੂਟ ਬਹੁਤ ਸੋਹਣੇ ਹੈਗੇ। ਤੇ ਆਪਾਂ ਇਨ ਆਹ ਹੈਗੇ ਆ ਜੀ, ਜਿਹੜਾ ਵੀ ਕੱਪੜਾ ਹੋਊਗਾ ਜੀ ਆਪਣੇ ਕੋਲੇ ਪਿਓਰ ਕਾਟਨ ਹੈ। ਤੇ ਇਹ ਤੁਸੀਂ ਵੀ ਵੇਖ ਸਕਦੇ ਹੋ ਇਹਨਾਂ ਦੇ ਵਿੱਚ, ਇਹ ਵੀ ਪ੍ਰਿੰਟ ਬਹੁਤ ਸੋਹਣਾ ਹੈਗਾ। ਲਓ ਜੀ, ਇਹ ਆਪਾਂ ਹਜ਼ਾਰ ਰੁਪਏ ਦੇ ਵਿੱਚ ਸੂਟ ਕੱਢ ਰਹੇ ਹਾਂ ਜੀ। ਇਹਦੀ ਸ਼ਿਪਿੰਗ ਬਿਲਕੁਲ ਫ੍ਰੀ ਹੈ। ਇਹ ਆਪਾਂ ਗਰਮੀ ਦੇ ਵਿੱਚ ਬਾਰਾਂ ਬਾਰਾਂ ਸੌ ਰੁਪਏ ਦੇ ਸੇਲ ਕੀਤੇ ਆ, ਹੁਣ ਆਪਾਂ ਹਜ਼ਾਰ ਰੁਪਏ ਦੇ ਵਿੱਚ ਦੇ ਰਹੇ ਹਾਂ ਇਹ ਸੂਟ। ਤੁਸੀਂ ਇੱਕ ਵਾਰੀ ਆਪਣੇ ਕੋਲੋਂ ਕੱਪੜਾ ਮੰਗਵਾ ਕੇ ਵੇਖੋ ਜੀ, ਬੜਾ ਹੀ ਸੋਹਣਾ ਹੈਗਾ। ਤੁਸੀਂ ਬੇਫਿਕਰ ਹੋ ਕੇ ਮੰਗਵਾ ਸਕਦੇ ਹੋ, ਪਿਓਰ ਕਾਟਨ ਹੈ। ਤੇ ਲਓ ਜੀ, ਜਿਹੜੀਆਂ ਭੈਣਾਂ ਆਪਾਂ ਨੂੰ ਆਰਡਰ ਕਰਦੀਆਂ ਜੀ, ਉਹਨਾਂ ਨੂੰ ਤਾਂ ਪਤਾ ਹੈਗਾ। ਜਿਹੜੀ ਭੈਣ ਕੋਈ ਵੀ ਨਵੇਂ ਆਏ ਆ ਤੁਸੀਂ ਵੀਡੀਓ ਤੇ, ਤੇ ਉਹਨਾਂ ਲਈ ਤੁਸੀਂ ਇੱਕ ਵਾਰੀ ਆਪਣੇ ਤੋਂ ਮੰਗਵਾ ਕੇ ਵੇਖੋ ਜੀ, ਬਹੁਤ ਸੋਹਣਾ ਕੱਪੜਾ ਹੈਗਾ। ਤੇ ਇਹਦੇ ਵਿੱਚ ਆਹ ਕਲਰ ਹੋ ਗਿਆ ਜੀ, ਆਹ ਵੀ ਬਹੁਤ ਸੋਹਣਾ ਹੈ, ਆਹ ਵੀ ਬਹੁਤ ਸੋਹਣਾ ਹੈ। ਜਿਹੜਾ ਵੀ ਤੁਹਾਨੂੰ ਵਧੀਆ ਲੱਗਦਾ, ਤੁਸੀਂ ਸਕਰੀਨਸ਼ਾਟ ਲੈ ਕੇ ਜੀ ਮੇਰੇ WhatsApp number ਤੇ ਤੁਸੀਂ ਮੈਨੂੰ ਭੇਜ ਸਕਦੇ ਹੋ। ਇਹ ਇੱਕ ਇੱਕ ਪੀਸ ਰਹਿ ਗਿਆ ਜੀ, ਅਲੱਗ-ਅਲੱਗ ਕਲਰ ਹੈ। ਤੇ ਇੱਕ ਰਹਿ ਗਿਆ ਜੀ ਆਪਣੇ ਕੋਲ ਆਹ ਵਾਲਾ ਪੀਸ, ਇਹ ਦੁਪੱਟੇ ਸਮੇਤ ਹੈ ਜੀ, ਇਹ ਬਾਰਾਂ ਸੌ ਰੁਪਏ ਦਾ। ਇਹਦੇ ਨਾਲ ਦੁਪੱਟਾ ਜੀ, ਇਹ ਬਿਨਾਂ ਦੁਪੱਟੇ ਤੋਂ ਸਾਰੇ ਸੂਟ, ਇਹ ਸਿਰਫ ਤੋਂ ਸਿਰਫ ਦੁਪੱਟੇ ਨਾਲ ਹੈਗਾ। ਪਿਓਰ ਕਾਟਨ ਆ, ਢਾਈ ਮੀਟਰ ਦਾ ਹੈਗਾ ਜੀ, ਤੇ ਇਹ ਬਾਰਾਂ ਸੌ ਰੁਪਏ ਦਾ। ਲਓ ਜੀ, ਜਲਦੀ ਜਲਦੀ ਆਰਡਰ ਕਰੋ ਤੇ ਮੈਂ ਤੁਹਾਡੀ ਆਰਡਰ ਦੀ ਉਡੀਕ ਕਰਦੀ ਹਾਂ। ਤੇ ਧੰਨਵਾਦ ਜੀ ਤੁਹਾਡਾ ਵੀਡੀਓ ਵੇਖਣ ਲਈ। Thank you ਜੀ ਬਹੁਤ ਬਹੁਤ, ਤੁਸੀਂ ਸਾਨੂੰ ਸਪੋਰਟ ਕਰ ਰਹੇ ਹੋ ਤੇ ਐਵੇਂ ਤੁਸੀਂ ਸਪੋਰਟ ਕਰਦੇ ਰਹੋ ਤੇ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਇਸ ਤੋਂ ਘੱਟ ਤੁਹਾਨੂੰ ਕਿਤੇ ਵੀ ਨਹੀਂ ਮਿਲਣੇ ਸੂਟ, ਬਹੁਤ ਜ਼ਿਆਦਾ ਲੈਸ ਪ੍ਰਾਈਸ ਦੇ ਵਿੱਚ ਮੈਂ ਸੂਟ ਕੱਢੇ ਆ ਮੇਰੀਆਂ ਭੈਣਾਂ ਲਈ ਤੇ ਮੈਨੂੰ ਬਹੁਤ ਜ਼ਿਆਦਾ ਸਪੋਰਟ ਕਰ ਰਹੀਆਂ, ਇਸ ਕਰਕੇ ਜੀ ਆਪਾਂ ਲੈਸ ਲਾਈ ਹੋਈ ਹੈਗੀ। ਤੇ ਤੁਸੀਂ ਆਰਡਰ ਕਰਨੇ ਤੇ ਮੈਂ ਤੁਹਾਡੇ ਆਰਡਰਾਂ ਦੀ ਉਡੀਕ ਕਰਦੀ ਹਾਂ। ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।